ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਵੀਰ ਸਤਨਾਮ ਦੇ ਕੋਲ ਦੋਸਤੋ ਟੋਟਲ 10 ਨਗ ਨੇ, ਜਿਨ੍ਹਾਂ ਦੇ ਵਿੱਚੋਂ 7 ਵਹਿੜਾਂ ਤੇ 3 ਮੱਝਾਂ। ਵੱਡੀ ਗਿਣਤੀ ਦੇ ਵਿੱਚ ਪਸ਼ੂ ਆ ਦੋਸਤੋ। ਜਿਹੜਾ ਵੀ ਐਨੀਮਲ ਪਸੰਦ ਆਊਗਾ, ਤੁਸੀਂ ਖਾਸ ਤੌਰ ਤੇ ਗੱਲਬਾਤ ਵੀਰ ਸਤਨਾਮ ਦੇ ਨਾਲ ਕਰ ਲਿਓ। ਬਾਕੀ ਡਿਟੇਲ ਆਪਾਂ ਵੀਰ ਸਤਨਾਮ ਤੋਂ ਲੈ ਲੈਂਦੇ ਆ। 10 ਪਸ਼ੂ ਵਿਕਾਊ ਆ, ਸਾਰੇ ਸੂਏ ਸਵਾਏ ਆ ਜੀ। ਕੁਝ ਕੁ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਉੱਚੇ ਬੱਚੇ ਦੇ ਵਿੱਚ ਵੀ ਆ, ਉਹਨਾਂ ਦੀ ਡਿਟੇਲ ਵੀ ਤੁਹਾਨੂੰ ਜਿਹੜੀ ਆ ਦੂਜੀ ਵੀਡੀਓ ਦੇ ਵਿੱਚ ਮਿਲ ਚੁੱਕੀ ਆ। ਜਿਹੜੇ ਪਸ਼ੂ ਦੋਸਤੋ ਰਹਿ ਚੁੱਕੇ ਆ, ਠੀਕ ਆ ਜੀ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ। ਪੰਜ ਵਹਿੜਾਂ ਜਿਹੜੀਆਂ ਤੁਹਾਨੂੰ ਆਪਾਂ ਹੁਣ ਦਿਖਾ ਦਾਂਗੇ, ਠੀਕ ਆ ਜੀ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਆ ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ। ਠੀਕ ਠਾਕ ਮਹਾਰਾਜ, ਬਹੁਤ ਵਧੀਆ। ਤੇ ਸਤਨਾਮ, ਪੰਜ ਵਹਿੜਾਂ, ਵੈਸੇ ਟੋਟਲ 10 ਪਸ਼ੂ ਆਪਣੇ ਕੋਲੇ ਵਿਕਾਊ ਆ।
ਹਾਂਜੀ ਹਾਂਜੀ।
ਸੱਤ ਕੁ ਵਹਿੜਾਂ, ਤਿੰਨ ਮੱਝਾਂ।
ਹਾਂਜੀ ਹਾਂਜੀ।
ਤੇ ਜਿਹੜੀਆਂ ਤਿੰਨ ਵਹਿੜਾਂ ਤੇ ਹੁਣ ਆਪਾਂ ਪੰਜ ਕੁ ਵਹਿੜਾਂ ਦਿਖਾਉਣੀਆਂ ਨੇ।
ਹੁਣ ਇਹਦੇ ਵਿੱਚ ਵੀਰ ਜੀ ਹੈਗੀਆਂ ਆਪਣੇ ਕੋ ਤਿੰਨ ਬਿਲਕੁਲ ਤਿਆਰ ਆ ਜੀ।
ਹਾਂਜੀ।
ਤੇ ਇੱਕ ਤੋਕੜ ਗੱਭ ਤੇ ਇੱਕ ਤਾਜੀ ਸੂਈ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤ, ਇੱਕ ਤੋਕੜ ਗੱਭਣ ਇੱਕ ਤਾਜੀ ਸੂਈ ਆ।
ਤੇ ਇੱਕ ਤਾਜੀ ਸੂਈ ਆ ਜੀ ਕੱਲ ਦੀ। ਤੇ ਤਿੰਨ ਬਿਲਕੁਲ ਤਿਆਰ ਖਲੋਤੀਆਂ।
ਗੱਭਣ।
ਗੱਭਣ ਤਿਆਰ, ਹਾਂਜੀ।
ਲੈ ਵੀ ਦੋਸਤੋ, ਇੱਕੋ ਘਰ ਦੇ ਵਿੱਚੋਂ ਸਾਰੇ ਪਸ਼ੂ ਮਿਲ ਜਾਣੇ ਆ ਤੁਹਾਨੂੰ, ਠੀਕ ਆ ਜੀ। ਬਾਕੀ ਇੱਛਾ ਤੁਹਾਡੀ ਆ, ਚੁਆਇਸ ਤੁਹਾਡੀ ਆ, ਇੰਨਾ ਰੇਟ ਲਾਉਣਾ, ਇਹੋ ਜਿਹੀ ਚੀਜ਼ ਖਰੀਦਣੀ ਆ ਤੇ ਜ਼ਰੂਰ ਤੁਸੀਂ ਇੱਕ ਵਾਰੀ ਵਿਜ਼ਿਟ ਕਰ ਲਿਓ, ਠੀਕ ਆ। ਸਤਨਾਮ, ਪਹਿਲੇ ਨੰਬਰ ਤੇ ਇੱਥੋਂ ਸ਼ੁਰੂਆਤ ਕਰਦੇ ਆ ਵੈੜ ਤੋਂ।
ਦੂਜਾ ਸੂਆ ਵੀਰ ਜੀ, ਕੱਲ ਦੀ ਵੱਛੀ ਸੂਈ ਆ।
ਕੱਲ ਦੀ ਸੂਈ ਦੋਸਤੋ, ਦੂਜਾ ਸੂਆ, ਮਗਰ ਕੀ ਆ?
ਮਗਰ ਵੱਛੀ ਜਰਸੀ, ਵੇਖੋ ਕਿੱਡੀ ਟੌਪ ਦੀ।
ਮਗਰ ਜਰਸੀ ਵੱਛੀ ਆਈ ਹੈ, ਵੇਖੋ ਕਬੂਤਰ ਵਰਗੀ ਆ ਵੇਖੋ।
ਹਾਂ ਹਾਂਜੀ।
ਮਗਰ ਜਰਸੀ ਵੱਛੀ ਹੈ ਦੋਸਤੋ, ਤੇ ਆਪ ਵੈੜ ਦੂਜਾ ਸੂਆ ਸੂਈ ਹੈ, ਕੱਲ ਦੀ ਸੂਈ ਹੈ। ਜੇਰ ਪਾਤੀ ਸੀ?
ਹਾਂ, ਜੇਰ ਜੂਰ ਓਕੇ ਜੀ।
ਲਓ ਵੀ ਜੇਰ ਜੂਰ ਪਾਤੀ ਦੋਸਤੋ, ਓਕੇ ਰਿਪੋਰਟ ਆ, ਠੀਕ ਆ। ਤੇ ਬੌਲੇ ਤੇ ਚੱਲ ਰਹੀ ਹੈ। ਕਿੰਨਾ ਕੁ ਬੌਲਾ ਦੋ ਡੰਗ ਚੋਇਆ?
ਇਹਦੇ ਵਿੱਚ 11 12 ਕਿਲੋ ਸਟਾਰਟਿੰਗ ਹੋਊਗੀ।
11 12 ਲੀਟਰ।
ਸਾਫ ਕਰਤੀ ਆਪਾਂ ਬਿਲਕੁਲ ਸਿਰੇ ਜੀ।
ਤੇ ਚੰਗਾ ਨਿਕਲਿਆ ਚੋਣ ਚਾਣ?
ਚੋਣ ਇੱਕ ਨੰਬਰ ਦੀ। ਚਵਾਈ ਨਾਲ ਵੀਰ ਜੀ ਕੋਈ ਮਾੜਾ ਹੋਊ ਤੇ ਪਹਿਲਾਂ ਦੱਸਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ, ਫਸਟ ਕਲਾਸ ਚਵਾਈ ਨਿਕਲੀ ਹੈ ਇਸ ਵੈੜ ਦੀ। ਸੋ ਪਸੰਦ ਆਊਗੀ। ਬਾਕੀ ਕੋਈ ਭਰਾ ਚੋ ਕੇ ਵੇਖਣੀ ਚਾਹੁੰਦਾ ਤੇ ਆਪਦੀ ਬਿਲਕੁਲ ਭਰਾ ਕੇ ਤੁਸੀਂ ਤਸੱਲੀ ਕਰ ਲਿਓ।
ਬਾਕੀ ਠੰਡੀਆਂ ਧੀਰੀਆਂ, ਇਹ ਨਹੀਂ ਵੀ ਭੁੜਕ ਕੇ ਕਦੀ ਉਸ ਪਾਸੇ ਦੀ ਉਸ ਪਾਸੇ, ਜਿੱਥੇ ਖਲੋ ਗਈਆਂ ਖਲੋ ਗਈਆਂ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਬੌਲੇ ਤੋਂ ਸ਼ੁਰੂਆਤ ਕੀਤੀ ਹੈ ਦੋਸਤੋ ਇਸ ਨੇ, ਕੱਲ ਸੂਈ ਆ। ਤੇ ਬੌਲਾ ਵੀਰ ਦੱਸ ਰਿਹਾ ਵੀ 11 12 11 12 ਜਿਹੜਾ ਇਹਦੇ ਥੱਲੇ ਬੌਲਾ। ਇੱਕ ਰੰਗ ਬਲੈਕ, ਕੱਦ ਉੱਚਾ, ਵੱਡਾ ਕੱਦ ਆ, ਠੀਕ ਹੈ ਜੀ।
ਆ ਵਜਨ ਵੀ ਪੂਰਾ ਫੁੱਲ ਵਜਨ ਹੈ ਜੀ।
ਤੇ ਮਗਰ ਵੱਛੀ ਬਹੁਤ ਸੋਹਣੀ ਹੈ ਜਰਸੀ।
ਹਾਂਜੀ।
ਜਿਹੜੇ ਵੀਰਾਂ ਦੇ ਵੀ ਜਰਸੀ ਦੀ ਵੱਛੀ ਖਰੀਦਣੀ ਹੈ, ਨਾਲ ਉਹ ਵੀ ਕਿਸੇ ਭਰਾ ਦਾ ਸ਼ੌਂਕ ਪੂਰਾ ਹੋ ਜਾਊਗਾ। ਨਾਲ ਜਰਸੀ ਬਰੀਡ ਦੇ ਵਿੱਚ ਵੱਛੀ ਹੈ, ਠੀਕ ਹੈ। ਆਹ ਦੇਖੋ ਜੀ, ਠੀਕ ਆ। ਆ ਵੈੜ ਨੂੰ ਇੱਧਰ ਥੋੜਾ ਕਰ ਦਈਏ ਵੀਰ।
ਬੱਚਾ ਹੋਇਆ ਲੱਗ।
ਇਹਨੂੰ ਹਿੱਕ ਦਿਆ ਜੀ ਥੋੜਾ ਵੱਛੀ ਨੂੰ। ਲਓ ਵੀ, ਆਹ ਬੱਚਾ ਵੇਖੋ ਤੁਸੀਂ, ਠੀਕ ਆ ਜੀ। ਆਹ ਮਗਰ ਵੱਛੀ ਆ।
ਤੇ ਵੀਰ ਸਤਨਾਮ, ਵੈੜ ਚੰਗੀ ਆ, 11 12 ਕਿਲੋ ਬੋਲਾ।
ਹਾਂਜੀ, 11 12 ਕਿਲੋ ਸਟਾਰਟਿੰਗ ਹੋ ਗਈ।
ਤੇ ਦੇ ਦਾਂਗੇ ਕਿੰਨੇ ਦੀ ਆਪਾਂ?
ਦੇ ਦਾਂਗੇ ਹੁਣ ਵਜਨ ਵਜਨ ਦੇ ਹਿਸਾਬ ਨਾਲ, ਭਾਵੇਂ ਦਾ ਜਿੰਨਾ ਮਰਜ਼ੀ ਮੰਗ ਲਈਏ।
ਹਾਂ।
ਮੁੱਲ ਆਪਾਂ ਇਹਦਾ ਕਰਦੇ 52,000 ਰੁਪਈਆ।
ਹਾਂ ਹਾਂ।
50 ਚੋਂ 1000 ਛੱਡ ਦਾਂਗੇ, ਪ੍ਰਤਾਪ ਸਿੰਘ ਨੂੰ ਮੌਕਾ ਦੇਣਾ।
ਇਹ
ਨਹੀਂ, ਹਜ਼ਾਰ ਹੋਰ ਛੱਡਾਂਗੇ, ਮੌਕਾ ਕਿਉਂ ਨਹੀਂ ਦੇਣਾ?
50,000 ਚੋਂ
ਹਜ਼ਾਰ ਸੰਧੂ ਸਾਹਿਬ ਹੋਰ ਛੱਡਾਂਗੇ।
48 ਦੀ ਹੋ ਗਈ।
ਕਿੰਨੇ ਦੀ?
48 ਹੋਇਆ, ਮੈਂ ਤਾਂ 1000 ਮੈਂ ਹੀ ਛੱਡਦਾ, ਉਧਰ ਗਿਆ ਸੀ।
ਦੋ ਘੱਟ 50 ਦੀ।
48 ਦੀ।
ਹਾਂ, ਦੋ ਘੱਟ 50।
48 ਦੀ ਹੋ ਗਈ ਹੈ। ਠੀਕ ਆ, ਠੀਕ ਆ। ਲਓ ਵੀ ਦੋਸਤੋ, 48,000 ਦੀ ਮਗਰ ਜਰਸੀ ਵੱਛੀ ਆ।
ਦੁੱਧ 15 16 ਕਿਲੋ ਭਰੀ ਜਾਣਾ, ਵਜਨ ਵਾਲੀ ਆ ਜੀ।
ਬਿਲਕੁਲ ਬਿਲਕੁਲ। ਸੋ ਵਜਨ ਲੋਡ ਵਾਲੀ ਵਾ ਦੋਸਤੋ, ਕੱਦ ਕੁੱਦ ਵੀ ਸੋਹਣਾ, ਵਧੀਆ ਕੱਦ ਵਿੱਚ ਆ। ਤੇ ਕੱਲ ਦੀ ਸੂਈ ਹੈ, 11 12 11 12 ਕਿਲੋ ਬੋਲਾ ਹੁਣ ਹਾਜ਼ਰ ਆ। ਤੇ ਕੋਈ ਭਰਾ ਆਪਣਾ ਹੱਥ ਪਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਮਗਰ ਵੱਛੀ ਆ, 48,000 ਦੇ ਵਿੱਚ ਮਿਲ ਜੂਗੀ। ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਆਹ ਬੈੜ ਖੜੀ ਹੈ ਵੀਰ।
ਹਾਂਜੀ, ਇਹ ਵੀ ਗੱਭਣ ਤਿਆਰ ਹੀ ਆ ਜੀ, ਭਾਵੇਂ ਰਾਤ ਨੂੰ ਸੂਵੇ ਕਰਮ ਵਾਲੀ।
ਇਹ ਵੀ ਗੱਬਣ ਦੋਸਤੋ ਤਿਆਰੀ ਵਾਲੀ ਆ।
ਹਾਂਜੀ, ਆਹ ਵੇਖੋ ਥਣ ਥੁਣ ਵੇਖੋ।
ਬਾਕੀ ਵਜਨ ਵਜੂਦ ਵੇਖੋ ਤੁਸੀਂ ਕਰਮ ਵਾਲੀ ਦਾ।
ਪੂਰਾ ਮਾੜੇ। ਹਾਂ,
ਆਹ ਦੇਖੋ,
ਅੱਜ ਲਾਗੇ ਬਣਾਇਆ।
ਹੋਰ ਸੰਧੂ ਸਾਹਿਬ ਵੇਖੋ ਇਸ ਤਰ੍ਹਾਂ ਰੱਸਾ ਭਾਵੇਂ ਉੱਤੇ ਸੁੱਟ ਕੇ ਚੋਈ ਜੇ ਲੈ ਨੀਲੀਆਂ ਬਣੀਆਂ।
ਆਹ ਵੇਖੋ, ਆਹ ਵੇਖੋ ਦੋਸਤੋ ਤਿੱਪਣ, ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰਾ ਦੇਣੇ ਤੁਹਾਨੂੰ। ਆਹ ਵੇਖੋ ਜੀ, ਆਹ ਦੇਖੋ ਅਗਲੇ ਪਿਛਲੇ ਥਣਾਂ ਦੀ ਚਵਾਈ ਵੇਖੋ, ਜਿਵੇਂ ਮੋਗਾ ਚਵਾਈ ਕਹਿ ਦਿੰਦੇ ਆਪਾਂ, ਮੋਟੀ ਉਂਗਲ ਉਂਗਲ ਜਿੱਡੀ ਧਾਰ।
ਚਵਾਈ ਦਾ ਵੀਰ ਜੀ ਮਾੜਾ ਲੈਣਾ ਨਹੀਂ ਗਾ।
ਆਹ ਦੇਖੋ ਜੀ,
ਦੇਖੋ।
ਆਹ ਵੇਖੋ, ਕਿਲੋ 1.5 ਕਿਲੋ ਥੱਲੇ ਭਰਾਤਾ ਵੀਰ ਸਤਨਾਮ ਨੇ। ਆਹ ਵੇਖੋ,
ਹਾਂ, ਤੇ ਥਣ ਵੇਖੋ ਰੋਕ ਰੋਕ ਦਾ।
ਆਹ ਵੇਖੋ ਜੀ, ਠੀਕ ਆ ਜੀ। ਅੱਛਾ ਵੀਰ ਸਤਨਾਮ, ਇਹ ਸੂਆ ਫਿਰ ਕਿੰਨਵਾਂ?
ਸੂਆ ਦੂਜਾ ਜੀ।
ਦੂਜਾ। ਵੈਸੇ ਤਿਆਰੀ ਆ ਕਿ ਦੋ ਚੌਂ ਦਿਨਾਂ ਤੱਕ?
ਤਿਆਰ ਹੀ ਆ ਵੀਰ ਜੀ, ਭਾਵੇਂ ਰਾਤ ਨੂੰ ਸੂਵੇ।
ਅੱਛਾ ਜੀ।
ਬਿਲਕੁਲ ਕੰਢਿਆਂ ਨਹੀਂ ਖਲੋਤੀ।
ਲਓ ਵੀ ਦਿਹਾੜੀ ਡੰਗ ਦਾ ਜਿਹੜਾ ਦੋਸਤੋ ਕੰਮ ਆ, ਵੀ ਦਿਹਾੜੀ ਡੰਗ ਦੀ ਖੇਡ ਆ, ਅੱਜ ਭਲਕ ਸੂਪੂਗੀ, ਠੀਕ ਆ।
ਕੱਢ ਜੇ ਤੇ ਭਾਵੇਂ ਰਾਤ ਕੱਢ ਵੀ ਜਾਵੇ, ਭਾਵੇਂ ਸੂਵੇ ਸੂਵੇ।
ਹਾਂ,
ਬਣੀ ਤਾਂ ਨਹੀਂ ਕਰਮ ਵਾਲੀ ਪੂਰੀ।
ਆਹ ਦੇਖੋ, ਸੋ ਹਾਈਟ ਮੀਡੀਅਮ ਦੇ ਵਿੱਚ ਆ, ਵਜਨ ਵਜੂਦ ਪੂਰਾ, ਠੀਕ ਆ ਜੀ। ਥੱਲੇ ਝੋਲ ਝਾਲ ਕਾਫੀ ਜ਼ਿਆਦੀ ਆ, ਲੇਵਾ ਲੂਵਾ ਤੁਸੀਂ ਥੱਲੇ ਵੇਖੋ ਕਮਾਲ ਦਾ, ਖੁੱਲਾ ਭਾਂਡਾ। ਆਹ ਲਓ ਜੀ,
ਮੂੰਹ ਮੂੰਹ ਵਿਖਾ, ਮੂੰਹ ਫੇਸ ਵਿਖਾ, ਫੇਸ ਫੇਸ ਵੇਖੋ, ਨਿਗਾਹ ਆਇਆ ਕਿੱਡਾ ਸੋਹਣਾ ਬੂਥੀ।
ਠੀਕ ਆ ਜੀ। ਸੋ ਕ੍ਰੋਸ ਅੰਗ ਦੇ ਵਿੱਚ ਆ, HF ਦਾ ਕਿਤੇ ਨਾ ਕਿਤੇ ਜਰਸੀ ਨਾਲ ਮੇਲ ਖਾਂਦਾ ਦੋਸਤੋ, ਕ੍ਰੋਸ ਅੰਗ ਆ।
ਤੇ ਨਾੜਾਂ ਨੂੜਾਂ ਵੇਖੋ ਕਿੱਡੀਆਂ ਮੋਟੀਆਂ ਲੱਗੀਆਂ।
ਤੇ ਥਣ ਚੱਡਾ ਬਹੁਤ ਵਧੀਆ, ਇੱਕ ਸਾਰ ਮਗਰੋਂ ਜਿਹੜਾ ਦੋਸਤੋ ਵੇਖੋ, ਇੱਕ ਸਾਰ ਫਾੜੀ ਵਾਲਾ ਚੱਡਾ, ਇੱਕੋ ਜਿਹਾ ਲੇਵਾ ਬੈਕ ਸਾਈਡ ਤੋਂ। ਤੇ ਬਾਕੀ ਚੋਣ ਚਾਣ ਦੀ ਤੇ ਮੈਨੂੰ ਲੱਗਦਾ ਵੀ ਦੋਸਤੋ ਸਾਰੇ ਵੀਰਾਂ ਨੇ ਤੁਸੀਂ ਦੇਖ ਹੀ ਲਈ ਆ। ਤਿੱਪਣ ਤੁੱਪਣ ਬਿਲਕੁਲ ਇੱਕ ਨੰਬਰ ਆ, ਭਰਾ ਜਿਹੜਾ ਦੋਸਤੋ ਬਿਲਕੁਲ ਫਸਟ ਕਲਾਸ। ਤੇ ਵੀਰ ਸਤਨਾਮ, ਲੈਣ ਦੇਣ ਕੀ ਕਰਦਾ ਇਹਦਾ ਫਿਰ?
ਮੁੱਲ ਵੀਰ ਜੀ ਭਾਵੇਂ ਇਹਦਾ 57 58 60 ਵੀ ਕਰੀ ਜਾਈਏ, ਇਹ 56,000 ਦੀ ਦੇ ਦਾਂਗੇ।
ਹਾਂਜੀ, 56,000 ਦੀ।
ਹਾਂਜੀ,
ਨਹੀਂ ਪ੍ਰਤਾਪ ਸਿੰਘ, ਗੱਲ ਨਹੀਂ ਬਣੀ ਫਿਰ ਆਂਦੇ ਅਜੇ।
1500 ਰੁਪਈਆ ਛੱਡਾਂਗੇ ਇਹਦੇ ਵਿੱਚੋਂ ਸਾਹਿਬ।
ਅੱਛਾ ਜੀ,
ਜ਼ਿਆਦਾ ਜੀ।
ਮੇਰੇ ਵੱਲ ਨਾ ਵੇਖੀ ਜਾ, ਸਤਨਾਮ ਸਿੰਘ ਵੇਖਦੀਆਂ ਵਾਲੀ ਗੱਲ ਕਰਨੀ ਆਪਾਂ।
ਕਿੰਨੇ? 55.5?
ਸਾਢੇ 55, ਸਾਢੇ 54, ਸਾਢੇ 54।
54.5।
54.5।
ਹਾਂ,
ਲਓ ਜੀ, 54.5।
ਹਾਂ ਚਲੋ, ਵੈਸੇ ਇੱਥੇ ਤੁਹਾਡੇ ਸਾਹਮਣੇ ਬੰਦੇ ਹੋਣੇ ਵੱਧ ਲਾਉਂਦੇ।
500 ਛੋੜ 54,000।
ਆਹੋ,
ਸਾਡੇ ਸਾਹਮਣੇ ਭਾਜੀ ਇਹਦਾ ਸੌਦਾ ਹੋਣ ਡਿਆ, ਵੇਖਿਆ ਵੀਡੀਓ ਤੂੰ ਹੀ ਕਰ।
ਇਹਨੂੰ ਸਮਝ ਸੂਝ ਨਹੀਂ ਕੋਈ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ।
ਚਲੋ ਕੋਈ ਗੱਲ ਨਹੀਂ, ਆਪਣੇ ਵੀਰ ਸੱਜਣ ਲੈ ਕੇ ਜਾਣ, ਗੁਣ ਗਾਉਣ ਤੁਹਾਡੇ।
ਹਾਂਜੀ ਹਾਂਜੀ।
ਕੋਈ ਚੰਗਾ ਦੁੱਧ ਜਾਵੇ ਅਗਲੇ ਘਰੇ। ਲਓ ਦੋਸਤੋ, 54,500 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ। ਵਧੀਆ ਵੈੜ ਆ, ਥੱਬਿਆਂ ਦੇ ਥੱਬੇ ਵਲੀ ਬੈਠੀ, ਕਰਮਾਂ ਵਾਲੀ, ਸੋਹਣੀ ਤਿਆਰੀ ਕਰੀ ਬੈਠੀ ਆ, ਅੱਜ ਭਲਕ ਸੂਪੂਗੀ। ਲੈ ਵੀਰ ਸਤਨਾਮ, ਜਿਹੜੀ ਅਗਲੀ ਵੈੜ ਉਹ ਵੀ ਕੱਢ ਕੇ ਬਾਹਰ ਹੀ।
ਉਹ ਤੋਕੜ ਗੱਭਣ ਜੀ, ਉਹ ਖੋਲ ਵੱਛੀ।
ਤੋਕੜ ਗੱਭਣ ਲਿਆ ਪ੍ਰਤਾਪ ਖੋਲ।
ਵੱਛੀ ਖੋਲ।
ਅਗਲੀ ਦੋਸਤੋ ਤੋਕੜ ਗੱਭਣ ਤੁਹਾਨੂੰ ਦਿਖਾ ਦਿੰਨੇ ਆ। ਅਗਲਾ ਨਗ ਤੋਕੜ ਗੱਭਣ ਆ, ਠੀਕ ਆ। ਤੇ ਗੱਭਣ ਕਿੰਨੇ ਟਾਈਮ ਦੀ ਆ?
ਉਹ 7 ਮਹੀਨੇ ਵੀਰ ਜੀ ਗੱਭਣ ਹੋ ਗਈ।
7 ਮਹੀਨਿਆਂ ਦੀ ਗੱਭਣ, ਦੁੱਧ?
ਦੁੱਧ 8 ਕਿਲੋ।
ਲਓ ਜੀ, 8 ਕਿਲੋ ਦੁੱਧ ਆ ਤੇ 7 ਮਹੀਨਿਆਂ ਦੀ ਗੱਭਣ ਆ। ਆਹ ਦੇਖੋ, ਹੈ ਬਿਨ ਬੱਚੇ ਤੋਂ ਇਹ ਵੀ?
ਨਾ, ਇਹਦੇ ਮਗਰ ਵੱਛੀ ਆ।
ਮਗਰ ਵੱਛੀ ਆ, ਠੀਕ ਹੈ ਜੀ।
ਹਾਂ ਨੇ ਉਹਦੇ ਬਾਹਰ ਵੱਜੀ ਮੇਰੇ ਸਾਹ। ਜਾ ਲਿਆ ਪੁੱਤ, ਵੱਛੀ ਲਿਆ।
ਲਓ ਦੋਸਤੋ, ਮਗਰ ਵੱਛੀ ਆ,
ਚੋਣ ਚਾਣ ਬੜੀ ਆ ਜੀ।
ਠੀਕ ਹੈ ਜੀ। ਤੇ ਸਮਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ ਵੀ 7 ਮਹੀਨਿਆਂ ਦੀ ਗੱਭ।
ਉਹ ਵੱਛੀ ਹੈ ਜੀ।
ਆਹ ਲਓ ਜੀ, ਦੁੱਧ ਕਿੰਨਾ ਦੱਸਿਆ ਸੀ?
8 ਕਿਲੋ ਦੁੱਧ ਵੀਰ ਜੀ।
ਲਓ ਵੀ 8 ਕਿਲੋ ਦੁੱਧ ਦੋਸਤੋ ਇਸ ਵੈੜ ਦੇ ਥੱਲੇ ਖੁੱਲਾ ਡੁੱਲਾ 8 ਕਿਲੋ ਦੁੱਧ ਤੇ 7 ਮਹੀਨੇ ਦੀ ਗੱਭਣ, ਤੋਕੜ ਗੱਭਣ, ਮਗਰ ਵੱਛੀ ਵੀ ਮਿਲ ਜੂਗੀ, ਠੀਕ ਹੈ ਜੀ।
ਦੁੱਧ ਬੜਾ ਦਿੰਦੀ, ਦੁੱਧ ਮੇਰੇ ਕੋਲ ਗਈ ਹੈ, ਦੁੱਧ 15 16 ਕਿਲੋ ਦਿੰਦੀ ਤਾਜ਼ੀ ਕਰਮ ਬੱਲੇ ਆ ਉੱਥੇ।
ਬਾਕੀ ਥਣ ਥੁਣ ਵੇਖੋ ਤੁਸੀਂ, ਮੁੱਠੀ ਥਣ ਆ।
ਹਾਂ,
ਬਾਕੀ ਹੈ ਪੋਲੀ ਚੋਣ ਚਣ ਥਣਾਂ ਦੀ।
ਬੜੀ ਚੁਆਈ ਬੜੀ ਲੱਗੀ ਹੋਈ, ਸੀਲ ਵੀ ਬੜੀ, ਜਦੋਂ ਮਰਜ਼ੀ ਬੱਚਾ ਛੱਡ ਕੇ, ਬੱਚੇ ਦਾ ਭਾਵੇਂ ਛੱਡ ਕੇ ਚੋਲੀ ਹੋਵੇ ਤਾਂ
ਅੱਛਾ ਜੀ,
ਗਾਂ ਇੱਕ ਕੱਢ ਕੇ ਮਰਾ ਦੇ ਤਾਰਾ, ਗਾਂ
ਚੋਲੀ। ਹੈਂ,
ਲਓ ਜੀ,
ਇੱਕ ਕੱਢ ਲਾ ਤੇ ਮਰਾ ਦੇ ਧਾਰਾਂ। ਉਰੇ ਆ ਨਿੱਕੂ,
ਬਣਾਉਣੀਆਂ ਰਹਿੰਦੀ
ਨਹੀਂ ਰਹਿਣ ਤੋਂ ਕੋਈ ਗੱਲ ਨਹੀਂ, ਰਹਿਣ ਤੋਂ ਕੋਈ ਗੱਲ ਨਹੀਂ।
ਆ ਗਾਂ ਇੱਕ ਕੱਢ। ਹਾਂ,
7 ਕਿਲੋ ਦੁੱਧ ਹੈਗਾ ਜੀ, 8।
8 8 ਦੁੱਧ 8 ਕਿਲੋ ਚਵਾਵਾਂਗੇ।
ਲਓ ਵੀ 8 ਕਿਲੋ ਦੁੱਧ ਆ ਦੋਸਤੋ, 7 ਮਹੀਨੇ ਦੀ ਗੱਭਣ ਆ।
ਤੇ ਭਾ ਸੰਧੂ ਸਾਹਿਬ ਵੇਖਣ ਮੁਫਤ ਵਾਲਾ ਹੀ ਹੋਣਾ ਵਾ।
ਦੱਸੋ ਫਿਰ।
ਦੱਸ ਸਤਨਾਮ ਸਿੰਘ ਕਰੀ ਬਾਹਰ
ਕਰਦੇ ਤੁਸੀਂ ਉਹ ਕਰਦੇ ਭੁੜ ਕੇ,
ਤੁਸੀਂ ਆਪ ਹੀ ਕਰਦੇ,
ਦੀ ਤੂੰ ਵੇਖਿਆ ਨੀ ਤੈਨੂੰ ਮੈਂ ਦੱਸਦਾ ਨਾ,
ਨਹੀਂ ਹੁਣ ਭੱਜ ਕੇ ਗਾੜੀ ਤੇ ਕਰਦੇ, ਛੋਟੇ ਦਾ ਹਿਸਾਬ ਲਾ ਲਈ ਬਣ,
ਆਪ ਹੀ ਕਰਦੇ
20,000 ਦੀ ਦੇ ਦਾਂਗੇ।
ਹੈ
ਛੋਟੇ ਦਾ ਹਿਸਾਬ ਲਾ ਲਈ।
ਛੋਟੇ ਦਾ ਹਿਸਾਬ ਕੀ ਲੱਗਣਾ, 20,000 ਦੀ ਦੇ ਦਾਂਗੇ ਤੇ।
ਤੇ
20,000 ਦੀ।
ਹਾਂਜੀ,
ਨਹੀਂ ਹੁਣ ਛੋਟ ਕੌਣ ਕਰੂ ਫਿਰ?
ਨਹੀਂ ਹੁੰਦੀ।
ਛੋੜ ਨਹੀਂ ਹੋਣਾ ਤੇ ਛੋੜ ਉਹਨੇ 25 ਮੰਗਣਾ ਸੀ, ਇਹਨਾਂ ਤੇ ਫਿਰ ਅੱਗੇ 3-4 ਹਜ਼ਾਰ ਜਾਇਜ਼ ਮੰਗਿਆ।
ਹਾਂ ਨਹੀਂ, ਮੈਂ ਤਾਂ ਤਾਂ ਆਇਆ ਤੇਰੇ ਕੋਲ ਵੀ ਯਾਰ ਮੁੱਲ ਕਰ ਦੇਗਾ, ਉਸ ਹਿਸਾਬ ਨਾਲ ਛੋਟ ਵੀ ਤੂੰ ਕਰੇਗਾ।
ਤੂੰ ਹੋਰ 500 ਛੱਡ ਦਾਂਗੇ ਫਿਰ 20 ਚੋਂ, ਜਾਨ ਨਿਕਲੀ ਜਾਂਦੀ ਆ।
ਉਹ ਨਹੀਂ ਨਹੀਂ, ਕੀ ਕਰਨ ਆ, ਟੌਲੀਆਂ ਮਾਰਨ
ਹਾਂ
ਹਾਂ, ਠੀਕ ਆ।
ਆ। ਵੇਖੋ ਇਹ ਹਿਸਾਬ ਨਾਲ ਉਹ ਕੀ ਕਹਿੰਦੇ ਨੇ ਵੀ ਤੇ ਇਹ ਹਿਸਾਬ ਚਾਰ ਚੀਜ਼ਾਂ, ਮਗਰ ਵੱਛੀ ਵੀ ਆ, ਗਾਂ ਵੀ ਆ, ਦੁੱਧ ਵੀ ਆ, ਗਾੜੀ ਫੇਰ ਗੱਭਣ ਆ।
ਹੁਣ ਸੰਧੂ ਸਾਹਿਬ ਨਹੀਂ, ਸਹੀ ਗੱਲ ਸੰਧੂ ਸਾਹਿਬ, ਦੁੱਧ ਬੜਾ ਕਰਦੀ ਹੈ, 8 ਕਿਲੋ ਦੁੱਧ ਆ ਸੱਜਣਾ ਵਰਗਾ।
ਗਾੜੀ ਫੇਰ ਗੱਭਣ। ਲਓ ਵੀ 19,500 ਦੀ।
ਹਾਂਜੀ, 19.5।
ਲਓ ਵੀ 19,500 ਦੀ ਦੋਸਤੋ ਇਹ ਮਿਲ ਜੂਗੀ। ਇਹ ਸਜਣਾ ਆਪਣੇ ਪ੍ਰਤਾਪ ਨੇ ਆਪ ਹੀ ਜਿਹੜਾ ਦੋਸਤੋ ਮੁੱਲ ਕਰਤਾ ਤੇ ਆਪ ਹੀ ਛੋਟ ਕਰਤੀ ਹੈ। ਇਹ ਦੋਸਤੋ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਅੰਦਰ 8 ਪਸ਼ੂ ਦਿਖਾਏ ਆ, ਤੇ ਜਿਨ੍ਹਾਂ ਦੇ ਵਿੱਚੋਂ ਮੱਝਾਂ ਵੀ ਆ, ਵਹਿੜਾਂ ਵੀ ਆ, ਤੇ ਇੱਧਰ ਜਿਹੜੀਆਂ ਦੋ ਵਹਿੜਾਂ ਬਚੀਆਂ ਨੇ ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਪਸ਼ੂ ਵੱਡੀ ਗਿਣਤੀ ਦੇ ਵਿੱਚ ਆ।
ਉਹ ਸੰਧੂ
ਬਾਕੀ ਮੇਰਾ ਵੀਰ ਹੋਰ ਬਰੀਫਲੀ ਹੋਰ ਡੂੰਘਾਈ ਦੇ ਵਿੱਚ ਜਾਣਕਾਰੀ ਲੈਣੀ ਚਾਹੁੰਦੇ ਜੇ ਤੇ ਨੰਬਰ ਬਿਲਕੁਲ ਸਕਰੀਨ ਤੇ ਲੱਗੇ ਆ।
ਔਰ ਚਲੋ, ਇਹ ਤੀਜੇ ਸੂਏ ਵੀਰ ਜੀ ਸੂਣਾ ਨੇ।
ਆਹ ਜਰਸੀ ਆ ਗਈ ਆਪਣੇ ਕੋਲ ਵੀਰ, ਸੂਣਾ ਤੀਜਾ ਸੂਆ।
ਹਾਂ, ਤਿਆਰ ਹੀ ਆ, ਬਸ 2-3 ਦਿਨ ਲੈ ਜੂਗੇ। ਵੇਖੋ ਥਣ ਥਣ ਲੱਗਾ ਹੌਲੀ ਹੌਲੀ।
ਲਓ ਵੀ ਦੋਸਤੋ ਤੀਜਾ ਸੂਆ ਸੂਣੀ ਆ ਜਰਸੀ ਬਰੀਡ ਦੇ ਵਿੱਚ। ਆਹ ਦੇਖੋ ਥੱਲਿਓ ਕਰਮਾਂ ਵਾਲੀ ਬਲੀ ਆਉਂਦੀ ਆ ਦਿਨੋਂ ਦਿਨ, ਲੈ ਜੂਗੀ 2-3 ਦਿਨ।
ਲੈਣੇ ਲੈਣੇ ਵੀਰ ਜੀ, ਲੈਣੇ ਲੈ
ਹਾਂਜੀ ਹਾਂਜੀ, ਕੱਢ ਜਾਣੀ।
ਪ੍ਰਤਾਪ ਐ ਨੂੰ ਲੰਮਾ ਤੋਰਦੀ ਮਾੜਾ ਪਰਾਂ ਨੂੰ।
ਹਾਂਜੀ, ਲੰਮੀ ਤੋਰ।
ਕੱਢ ਜਾਣੇ ਐਨ ਤੁਰਦੇ ਨੂੰ।
ਲਓ ਦੋਸਤੋ ਜਰਸੀ ਬਰੀਡ ਦੇ ਵਿੱਚ ਆ ਤੇ ਸੂਆ ਤੀਜਾ।
ਥਣ ਗੁੱਲਾ ਵੇਖੋ ਇੱਕ ਨੰਬਰ ਦਾ।
ਲਓ ਵੀ ਦੋਸਤੋ, ਬਹੁਤ ਪਿਆਰੀ ਦਿੱਖ। ਥੱਲਿਓਂ ਕਰਮਾਂ ਵਾਲੀ ਵੇਖੋ ਦੋਸਤੋ ਕਿਵੇਂ ਬਣੀ ਆ, ਠੀਕ ਆ ਜੀ। ਥਣ ਵੇਖੋ ਮੱਝਾਂ ਵਾਲਾ ਲੱਗਾ ਜਿਵੇਂ ਆਪਾਂ ਕਹਿ ਦਿੰਦੇ ਆਹ।
ਕੀ ਵਿਖਾਈਏ ਸੰਧੂ ਸਾਹਿਬ ਇੱਕ ਵਾਰ।
ਵੇਖੋ ਫੇਸ ਦੀ ਕੁਆਲਿਟੀ,
ਪਿਓਰ ਬਰੀਡ ਦੀ ਜੇ। ਚਲੋ ਬਾਕੀ ਭੈਣ ਭਰਾ ਸਿਆਣੇ।
ਬਿਲਕੁਲ ਛੋਟਾ ਫੇਸ, ਛੋਟੇ ਕੰਨ, ਅੱਖਾਂ ਦੇ ਵਿੱਚ ਡੂੰਘ ਉਸੇ ਤਰ੍ਹਾਂ ਡੂੰਘਾਈ ਪੂਰੀ ਆ ਤੇ ਬਹੁਤ ਵਧੀਆ ਚੰਗੀ ਨਸਲ ਬਰੀਡ ਦੇ ਵਿੱਚ ਦੋਸਤੋ, ਗੋਲ ਥਣ ਦੇ ਵਿੱਚ, ਠੀਕ ਆ ਜੀ। ਆਹ ਲਓ।
ਸਤਨਾਮ ਸਿੰਘ, ਜਰਸੀ ਦਾ ਭਾਅ ਬਿਲਕੁਲ ਮਿੱਠਾ ਕਰਨਾ, ਮੈਨੂੰ ਆਖਣ ਦੀ ਲੋੜ ਹੀ ਨਾ ਪਵੇ।
ਆਹ
ਮੁੱਲ 45,000।
ਹਾਂ
ਆਹ
ਨਾ,
45,000 ਹੁਣ ਲੱਗ ਜੂ ਨਾ, ਤੂੰ ਕੀ ਕਹਿੰਦਾ?
45
ਵਿਆਹ ਕਿਹੜਾ ਬਣਾ ਮਿੱਠਾ ਹੋ ਗਿਆ।
45 ਨਹੀਂ, 45 ਨਹੀਂ, 35 ਚੋਂ ਤਿੰਨ ਛੱਡ ਦਾਂਗੇ।
ਦੱਸ ਫਿਰ। 32।
ਲੈ ਮੈਂ ਮੰਗਦਾ ਰਹਿ ਗਿਆ।
ਹਾਂ, 32। ਤੂੰ ਮੰਗਦਾ ਹੀ ਸੀਗਾ, ਤੂੰ ਜੋ ਮਰਜ਼ੀ ਆਖੀ ਜਾ।
ਇਹ ਕਿੱਧਰ ਦੀ ਗਈ ਗੱਲ ਹੈ?
32,000 ਦੀ ਬਿਲਕੁਲ ਹਾਂ ਨਾ ਦਾ ਜਵਾਬ ਹੈ ਜੀ।
ਲੈ ਵੀ ਕਹਿ ਦੀ ਕਿੱਧਰ ਦੀ ਗੱਲ ਕਿੱਧਰ ਚਲੀ ਗਈ ਹੈ।
ਉਹ ਤੇ ਹਾਸੇ ਨਾਲ ਉਹਨੇ ਮੰਗਿਆ ਸੰਧੂ ਸਾਹਿਬ ਨੇ।
ਹਾਂ, ਨਹੀਂ ਉਹ ਤਾਂ ਮੈਨੂੰ ਪਤਾ ਸੰਡਿਆ ਵਾ, 55 ਵੀ ਕਹਿ ਸਕਦਾ, ਪਰ ਤੂੰ ਟਿਕਾਣੇ ਤੇ ਲਿਆਉਣਾ ਤੂੰ
ਮੈਂ ਤੇ ਤੈਨੂੰ ਪਤਾ ਫਿਰ ਲਾਹ ਲਾ ਕੇ ਸੁੱਟੀ ਹੋਣੀਆਂ ਤੇ।
32 ਹੋ ਗਿਆ, 32।
ਹਾਂਜੀ,
ਬੱਤੀ ਨੂੰ ਅਸਲ ਬਾਤ।
ਲਓ ਜੀ, 32,000 ਦੀ ਮਿਲ ਜੂਗੀ, ਠੀਕ ਹੈ ਜੀ। ਗੱਭਣ ਵੈੜ ਆ ਭਰਾਵੋ ਤੇ ਜਰਸੀ ਬਰੀਡ ਦੇ ਵਿੱਚ।
ਕਿਆ ਗਰੰਟ ਉਹਨਾਂ ਬੱਤੀ ਤੋਂ ਹੱਥ ਲਵਾਤੇ ਆ।
ਚਲੋ
ਬਾਕੀ ਵੈੜ ਤੁਸੀਂ ਦੇਖ ਹੀ ਲਈ ਹੈ। ਸੂਆ ਮੇਰਾ ਵੀਰ ਕੋ ਤੀਜਾ ਤੁਸੀਂ ਮੰਨ ਕੇ ਸੌਦਾ ਕਰ ਲਿਓ। ਥਣ ਤੁਹਾਨੂੰ ਲੋਹੜਿਆਂ ਦਾ ਲੱਗਾ, ਬਹੁਤ ਵਧੀਆ ਥਣ, ਠੀਕ ਆ ਜੀ, ਤੇ ਪੂਰਾ ਸਵਾਦੀ ਥਣ, ਪਸੰਦ ਆਊਗੀ ਸਾਰੇ ਭਰਾਵਾਂ ਨੂੰ।
ਹਾਂਜੀ, ਥਣਾ ਥਣਾ ਬੜੀ ਤੱਪਣ ਤੱਪਣ ਵਧੀਆ ਇੱਕ ਨੰਬਰ।
ਆ ਆ ਗਈ ਆਪਣੇ ਕੋਲ ਇੱਕ ਲਾਸਟ ਵਿੱਚ ਸਾਹੀਵਾਲ ਆ।
ਸਹੀ ਹਾਲ ਜੀ, ਸਹੀ ਹਾਲ ਆ ਗਈ। ਵੇਖੋ ਆ ਤੁਹਾਨੂੰ ਵੇਖੋ।
ਆਹ ਦੇਖੋ ਜੀ, ਇਹ ਵੀ ਗੱਭਣ ਵੀਰ ਸਤਨਾਮ।
ਹਾਂ, ਗੱਭਣੇ ਦੇਣੇ ਨੇ, ਲੈ ਹੀ ਜਾਣੇ ਭਾਵੇਂ 8 ਹੀ ਲੈ ਜੀ।
ਅੱਛਾ ਜੀ। ਲਓ ਦੋਸਤੋ, ਇਹ ਵੀ ਗੱਭਣ ਆ, ਹਫਤਾ 8 ਦਿਨ ਹਜੇ ਸਮਾਂ ਲੈ ਜਾਊਗੀ।
ਵੱਡੀ ਵੱਡੀ ਬੜੀ।
ਕੱਦ ਵੱਡਾ ਇਸ ਵੈੜ ਦਾ, ਠੀਕ ਆ ਜੀ। ਤੇ ਸੂਆ ਦੂਜਾ ਕਿ ਤੀਜਾ?
ਸੂਆ ਵੀਰ ਜੀ ਭਾਵੇਂ ਤੀਜਾ ਮੰਨ ਲਓ।
ਲਓ ਜੀ, ਤੀਜਾ ਸੂਆ ਦੋਸਤੋ ਭਰਾਵਾ, ਕੋਈ ਸੱਜਣ ਆਪਣੇ ਕੋਲ ਤੀਜਾ ਸੂਆ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ, ਠੀਕ ਆ ਜੀ।
ਹੌਲੀ ਤੋਰ, ਤੁਰਦੀ ਬੜੀ ਕਾਹਲੀ ਕੁੜੀ ਹੈ।
ਤੋਰਾ ਤੂਰਾ ਬਹੁਤ ਆ, ਵੈੜ ਆਪ ਵੱਡੀ ਹੈ ਨਾ, ਆਪ ਵੱਡੀ ਆ ਤੇ ਹਾਂ ਹਾਂ
ਆਹ ਦੁੱਧ ਵੀ ਚਲੋ ਵੀਰ ਜੀ ਹੁਣ ਆਪਾਂ ਮਤਲਬ ਕਈ ਨਾ ਮੁੜ ਕੇ ਭੈਣ ਭਰਾ ਆਖਦੇ ਮਤਲਬ ਉਹ ਜਿਹਨਾਂ ਲਈ ਨਾ 22 23 ਕਿਲੋ ਦੁੱਧ ਉਹਦੇ ਵੀ ਅਸੀਂ ਚੋਂਦੇ ਨੇ ਤੇ ਹੈਗੀ ਹੈ ਆ ਗਾੜੀ।
ਹਾਂ ਹਾਂ
ਹੁਣ ਚਲੋ ਆਪਾਂ ਗਰੰਟੀ ਨਹੀਂ, ਆਪਾਂ ਥਣਾ ਵਗਦੇ ਦੀ ਗੱਭਣ ਦੀ ਗਰੰਟੀ ਦਵਾਂਗੇ।
ਹੂੰ
ਮੁੜ ਕੇ ਨਾ ਕਈ ਨਾ ਸੇਵਾ ਸੂਆ ਘੱਟ ਹੁੰਦੀ, ਮੁੜ ਕੇ ਉਹ ਭਾਵੇਂ ਪੰਗਾ ਪੈ ਜਾਂਦਾ।
ਹੂੰ
ਹੁਣ ਜਿਨ੍ਹਾਂ ਦੇ ਕੋਲ ਤੇ 25 ਵਾਲੀਆਂ 34 ਦਿੰਦੀਆਂ, ਉਹਨਾਂ ਨੇ ਕਦੀ ਆਖਿਆ ਨਹੀਂ ਪੈਸੇ ਵੱਧ ਲੈ ਲਓ।
ਬਿਲਕੁਲ ਜੀ ਬਿਲਕੁਲ।
ਤੇ ਜਿਹਦੇ ਕੋਲ 10 ਵਾਲੀ ਮੁੜ ਕੇ 7 ਦਿੰਦੀ, ਉਹ ਲਾਮੇ ਤੇ ਲਾਮਾ ਰੱਖੀ ਆਉਂਦਾ।
ਹੂੰ ਲਓ ਦੋਸਤੋ, ਦੁੱਧ ਸੇਵਾ ਦਾ
ਉਹ ਸੇਵਾ ਨਹੀਂ ਜਦੋਂ ਕਰਨੀ ਪੱਠੇ ਸਤਨਾਮ ਸੋਹਣਾ ਥੋੜੀ ਪਾਉਣੀ।
ਆ ਜਿਹੜਾ ਸੋਇਆ ਸੋਇਆ ਡੰਗਰ ਉਹਦਾ ਚਵਾ ਦਾਂਗੇ, ਜਾਂ ਗੱਭਣ ਡੰਗਰ ਦੀ ਥਣਾ ਵਗਦਿਆਂ ਦੀ ਫੁੱਲ ਗਰੰਟੀ, ਭਾਵੇਂ ਕੋਈ ਇਦਾਂ ਲੈ ਜੇ।
ਲਓ ਵੀ, ਠੀਕ ਆ ਜੀ। ਸੋ ਥਣਾ ਪਾਸ ਦੀ ਗਰੰਟੀ ਹੈ ਦੋਸਤੋ, ਦੁੱਧ ਦੀ ਕੋਈ ਗਰੰਟੀ ਨਹੀਂ ਕਿ ਦੁੱਧ ਅੱਗੇ ਵੀਰ ਕੋਈ ਸੇਵਾ ਕਰ ਲੂਗਾ, ਚੰਗਾ ਚੋਲੋਗੇ, ਦਰਮਿਆਨੀ ਸੇਵਾ ਕਰ ਲਓਗੇ ਤੇ ਉਹੋ ਜਿਹਾ ਦੁੱਧ ਪਾ ਦੂਗਾ ਪਸ਼ੂ।
ਹਾਂਜੀ
ਇੱਕ ਰੰਗ ਬਲੈਕ, ਇੱਕ ਰੰਗ ਕਾਲੀ ਆ, ਤੀਜਾ ਸੂਆ।
ਹਾਂਜੀ, ਥਾਣ ਭਾਣਾ ਬਹੁਤ ਸਾਫ ਤੇ ਝੋਲਾ ਵੇਖੋ ਕਿੱਡਾ ਤੇ ਥਾਣ ਵੇਖੋ ਤੇ ਫਿਰ ਵਿਰਲ ਵੀਰ ਜੀ ਵੇਖੇ ਮੌਕੇ ਤੇ ਨਾ, ਚਲੋ ਹਾਲੇ ਥੋੜੀ ਕੱਚੀ ਕਰਮ ਵਾਲੀ, ਪੂਰੀਆਂ ਵਜਾ ਵਜਾ ਕਰਾ ਦੂਗੀ।
ਬਾਕੀ ਥਣ ਭਾਂਡਾ ਪੂਰਾ ਬਹੁਤ ਬਹੁਤ ਜ਼ਿਆਦਾ ਬਣਾਉਂਗੀ ਆ। ਵੇਖੋ ਨਾ, ਦੇਖੋ ਜੀ, ਠੀਕ ਆ। ਤੇ ਕੀ ਮੁੱਲ ਕਰਦਾ ਵੀਰ ਸਤਨਾਮ ਇਹਦਾ?
ਮੁੱਲ ਤੇ ਹੁਣ ਜੇ ਮੌਕੇ ਤੇ ਹੁੰਦੀ ਫਿਰ ਭਾਵੇਂ 75 ਹੀ ਮੰਗ ਲੈਂਦੇ।
ਅੱਛਾ ਜੀ।
ਹੁਣ ਆਪਾਂ 65,000 ਰੁਪਇਆ ਮੁੱਲ ਕਰਦੇ ਤੇ ਛੋਟ ਛੱਪਾ ਕਰਦਾ।
65,000। ਪ੍ਰਤਾਪ ਸਿੰਘ, ਕੋਈ ਜ਼ਿਆਦਾ ਨਹੀਂ ਫਰਕ ਹੈਗਾ?
ਨਹੀਂ ਹੋਣੀ।
3000 ਰੁਪਇਆ ਛੱਡਾਂਗੇ, 3000 ਰੁਪਇਆ ਛੱਡਾਂਗੇ ਤੇ ਜਿਹੜਾ ਸਾਂਭੂਗਾ ਨਾ ਤੇ
ਹਾਂ
ਆਹੋ ਕੰਮ ਦਾ ਹੈਗੀ 75 ਦੀ ਵੀਰ ਜੀ।
ਵੇਚੂਗਾ 75,000 ਦੀ ਵੱਛੀ। ਉਹ ਵੀ ਸਾਂਭਣ ਦਾ ਕਰਕੇ ਅਸੀਂ ਆਖਣ ਦੇ ਸੰਧੂ ਸਾਹਿਬ
ਸਾਨੂੰ ਸਵੇਰੇ ਕਰਮ ਵਾਲੀ ਮਿਲੀ ਹੈ, ਮਤਲਬ ਸਾਡਾ ਵਿਚਾਰ ਕੋਈ ਮਾਲ ਸਾਡੇ ਕੋਲ ਹੈਗਾ ਸੀ।
ਇਹਨੇ ਤੜਕੇ ਇਹਨੂੰ ਐ ਮੈਂ ਜਦੋਂ ਫੋਨ ਆ ਗਿਆ, ਮੈਂ ਕਿਹਾ ਮਈਆਂ ਫੜ ਕੇ ਲੈ ਆਉਣਾ ਤੂੰ ਰਹਿ,
ਸਵੇਰੇ ਫੋਨ ਆਇਆ ਤੇ ਇਹ ਵੇਖ ਕੇ ਮੁੜ ਕੇ
ਹਾਂ,
ਮੈਂ ਉਦੋਂ ਲੈ ਆਇਆ, ਮੈਂ ਕਿਹਾ ਵੀਡੀਓ 'ਚ ਪਾਵਾਂਗੇ।
ਆਂਦਾ ਛੱਡਣੀ ਮਾਂ
ਚਲੋ
ਬਾਕੀ ਸਾਂਭ ਕੇ ਸੰਧੂ ਸਾਹਿਬ ਰੋਟੀ ਦਊਗੀ, ਇਹ ਨਹੀਂ ਵੀ ਨਾ ਦਊਗੀ।
ਕਿੰਨੇ ਦੀ ਹੁੰਦੀ ਹੁਣ ਲਾਸਟ?
3 ਉੱਤੇ 60 ਦੀ ਦੇ ਦਈਏ।
63 ਦੀ।
ਤਿੰਨ ਤੇ 60 ਹਾਂ 63 ਦੀ।
ਲਓ ਵੀ 63,000 ਦੀ ਦੋਸਤੋ ਵੀਰ ਦੱਸ ਰਿਹਾ ਵੀ 63,000 ਦੀ ਦੇ ਦਾਂਗੇ। ਅਜੇ ਬੰਨ ਬੁੰਨ ਵਾਲੇ ਪਾਸਿਓਂ ਕਰਮ ਵਾਲੀ ਨੇ ਕੋਈ ਹੱਥ ਬੰਨਾ ਨਹੀਂ ਛੱਡਣਾਗਾ ਜਿੰਨੀ ਅੱਗੇ ਉਹਨਾਂ।
ਤੇ ਠੰਡੀ ਵੀਰ ਜੀ ਬਹੁਤ ਆ, ਕਈ ਨੇ ਤਾਂ ਕ੍ਰੋਸ ਦੀਆਂ ਗਰਮ ਗੁਰਮ ਹੁੰਦੀਆਂ ਨਾ।
ਹਾਂ,
ਇਹ ਵੇਖੋ, ਇਹ ਦੇਖੋ ਆ ਫੜੀ,
ਮਰਾ ਦੇ ਕਰਾਂ।
ਆਹ ਦੇਖੋ ਜੀ।
ਇਹ ਪੋਲੀ ਵੇਖੋ ਫਿਰ ਕਿਵੇਂ
ਇੱਕ ਸੰਧੂ ਸਾਹਿਬ ਹਾਜੀ ਹੋਰ ਤੇ ਵੀ ਇਹ ਨਹੀਂ ਵੀ ਲੱਤ ਮਾਰ ਕੇ ਤੇ ਪੁੱਠਿਆ ਕਰ ਦੂਗੀ ਡੰਗਰ ਸਾਰਿਆਂ ਦੀ। ਇਸ ਤਰ੍ਹਾਂ ਚਵਾਈ ਕਰਾਈ ਆ, ਸਾਰੇ ਐ ਬੰਦੇ ਤੋਂ ਬਗੈਰ ਹੀ ਆ।
ਆਹਾ, ਬਿਲਕੁਲ ਬਿਲਕੁਲ ਬਿਲਕੁਲ।
ਤੁਹਾਡੇ ਸਾਹਮਣੇ ਵੇਖ ਲਓ, ਕਿਸੇ ਵੀ ਲੱਤ ਪੁੱਟ ਕੇ ਗਾਂਹ ਪਿਛਾਂ ਕੀਤੀ ਆ।
ਇਹ ਪੋਲੀ ਪਾਲੀ ਵੇਖੋ।
ਲਓ ਵੀ ਭਰਾਵੋ, ਆਹ ਵੇਖੋ, ਠੀਕ ਆ ਜੀ, ਬਿਲਕੁਲ ਪੀਲੇ ਰੰਗ ਦੇ ਵਿੱਚ ਬੌਲਾ ਤੇ ਲੈ ਜੂ 8-7 ਦਿਨ ਅਜੇ ਖੁੱਲੇ ਡੁੱਲੇ।
ਆ ਹਾਲੇ ਕੱਚੀ ਆ ਵਛੀ, ਜਦੋਂ ਪੂਰੀ ਕਰਮ ਵਾਲੀ ਆਈ ਬਹਿ ਜਾ ਬਹਿ ਜਾ ਕਰਾ ਦੂਗੀ।
ਠੀਕ ਆ ਜੀ, ਠੀਕ ਆ। ਲਓ ਵੀ ਭਰਾਵੋ, 63,000 ਦੀ ਇਹ ਤੁਹਾਨੂੰ ਯੈਸ ਨੋ ਮਿਲ ਜੂਗੀ। ਤੇ ਬਾਕੀ ਆਹ ਵੈੜ ਜਰਸੀ ਕੇ ਨਾਲ ਖੜੀ ਹੈ ਵੀ ਬਿਲਕੁਲ ਛੋਟੇ ਜਿਹੇ ਮੁੱਲ ਦੇ ਉੱਪਰ ਦਿੱਤੀ ਜਾਊਗੀ। ਸੋ ਪਸ਼ੂ ਅੱਜ ਦੋਸਤੋ ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਤੇ ਆ 10 ਕੁ ਨਗ ਸੀਗੇ ਜਿਹੜੇ
ਉਹਦਾ ਜਰਸੀ ਨਾਰਾਜ਼, ਜਰਸੀ ਦਾ ਕਰਾ ਦਈਏ।
ਗਲਤੀ ਨਾ ਹੋਵੇ ਮੇਰਾ,
ਆ। ਕੋਈ ਨਹੀਂ,
ਜਰਸੀ ਆਖੂ ਮੇਰੀਆਂ ਨਹੀਂ ਮਰਾਈਆਂ।
ਗਲਤੀ ਦਾ ਨਹੀਂ ਕਢਾ ਦੂੰਗਾ। ਬਸ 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 ਡਰਦੀ ਆ ਕੈਮਰੇ ਤੋਂ, ਕੋਈ ਨਹੀਂ
ਲੋ ਪਤਾ
ਆ ਲਓ।
ਬਣਾ ਦੂੰ।
ਆ ਵੇਖੋ ਚੀਪਾਂ ਹੋਣੇ ਹਲੇ
ਆ ਲਓ ਜੀ।
ਵੇਖੋ।
ਲਓ ਦੋਸਤੋ, ਚਾਰੇ ਥਣਾਂ ਦਾ ਇੱਕੋ ਜਿਹਾ ਨੀਰਾ, ਠੀਕ ਆ ਜੀ, ਇੱਕੋ ਜਿਹਾ ਚੇਪਾ। ਆ ਕਰੋ ਚੈੱਕ, ਠੀਕ ਆ ਜੀ। ਅਜੇ ਕਰਮ ਵਾਲੀ ਸੂੰਦੀ ਨਹੀਂ ਗੀ 8-10 ਦਿਨ, ਠੀਕ ਆ ਜੀ।
ਨਹੀਂ ਹਾਲੇ ਹੋਣੀ ਪੂਰੀ ਫੁੱਲ ਬੜਾ ਫੁੱਲ।
ਸੋ ਜਰਸੀ ਵੀ ਜਿਹੜੀ ਦੋਸਤੋ ਤਿੱਪਣ ਆ
ਇੱਕ ਬੇਨਤੀ ਸਾਡੀ ਹੋ ਰਹੀ ਆ ਸੰਧੂ ਸਾਹਿਬ, ਵੀਰੇ ਕੋਲ ਸਾਰੀਆਂ ਹੀ ਪੈਣੀਆਂ ਵਾ, ਇਹ ਨਹੀਂ ਆਂਦੇ।
ਵਾਹ,
ਥੋੜੇ ਜਿਹਾ ਗੱਲ ਇਹ ਆ ਵੀ ਜਿਹੜੇ ਭਾਅ ਇਹ ਕੈਰੋਂ ਚੋਂ ਹੀ ਲੱਭਣੇ, ਏਡੇ ਏਡੇ ਭਾਅ ਹੋਰ ਨਹੀਂ ਕਿਤੇ ਮਿਲਣੇ।
ਕੱਲੇ ਕੈਰੋਂ ਚ ਲੱਭਣੇ ਆ।
ਹਾਂ, ਇਕੱਲੇ ਸਤਨਾਮ ਤੋਂ ਕੋਲੋਂ ਹੀ ਭਾਅ ਮਿਲਣੇ ਆ।
ਆਹ ਠੀਕ ਆ ਜੀ, ਮੰਨ ਕੇ ਭਰਾਵਾ। ਲਓ ਦੋਸਤੋ, 10 ਪਸ਼ੂ ਸੀ ਅੱਜ ਆਪਾਂ ਜਿਹੜੇ ਦਿਖਾਉਣੇ ਸੀ ਵੀਰ ਸਤਨਾਮ ਸਿੰਘ ਦੇ ਘਰੋਂ, ਠੀਕ ਆ ਜੀ। ਤੇ ਪਸ਼ੂ ਸਾਰੇ ਚੰਗੇ ਆ, ਆਪੋ ਆਪਣੀ ਥਾਂ ਦੇ ਰੇਟ ਪੜਤਾ ਵੀ ਬਿਲਕੁਲ ਜਾਇਜ਼ ਤੇ ਸੂਤਰ ਜਿਹਾ ਹੁੰਦਾ ਇਸ ਘਰੋਂ, ਠੀਕ ਆ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਦਿਖਾਏ ਆ ਤੁਹਾਨੂੰ, ਇੱਥੇ ਆਣ ਕੇ ਵਿਜ਼ਿਟ ਕਰਕੇ ਇੱਕ ਵਾਰੀ ਪਸ਼ੂ ਅੱਖੀਂ ਜ਼ਰੂਰ ਦੇਖ ਲਿਓ, ਠੀਕ ਆ ਜੀ। ਜਿਹੜਾ ਵੀ ਫਿੱਟ ਬੈਠੂਗਾ ਉਹਦੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਸਤਨਾਮ, ਇੱਕ ਨੰਬਰ ਬੋਲ ਕੇ ਵੀਰ।
ਨੰਬਰ ਆਪਣਾ ਵੀਰ ਜੀ ਹੈਗਾ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਗ੍ਰੈਂਡ ਕੈਰੋਂ ਦੇ ਲਾਗੋਂ ਆਪਣੀ ਸੜਕ ਨਿਕਲਦੀ ਹੈ, ਪੈਲਸ ਬਣਿਆ ਗ੍ਰੈਂਡ ਕੈਰੋਂ, ਉਹਦੇ ਨਾਲ ਦੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਇਹ ਨੰਬਰ ਨੇ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।